ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਪੰਧੇਰ ਨਗਰ ਤੋਂ ਅਲੀ ਸ਼ੇਰ ਵੱਲ ਚਾਲੇ ਪਾ ਦਿੱਤੇ ਨੇ। ਸਤਿਗੁਰਾਂ ਨੇ ਜਾ ਕੇ ਰਾਤ ਦਾ ਜਿਹੜਾ ਟਿਕਾਣਾ ਹੈ ਅਲੀ ਸ਼ੇਰ ਨਗਰ ਦੇ ਵਿੱਚ ਕੀਤਾ ਹੈ ਤੇ ਉਧਰੋਂ ਜਦੋਂ ਸਵੇਰ ਦਾ ਵੇਲਾ ਹੁੰਦਾ ਹੈ, ਅਗਲੇ ਦਿਨ ਪੰਧੇਰ ਨਗਰ ਦੇ ਲੋਕ ਇਕੱਠੇ ਹੁੰਦੇ ਨੇ, ਆਪਸ ਵਿੱਚ ਵਿਚਾਰਾ ਕਰਨ ਲੱਗੇ ਕਿ ਆਪਾਂ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਆਪਣੇ ਨਗਰ ਦੇ ਵਿੱਚ ਆਏ ਸਨ, ਆਪਾਂ ਉਹਨਾਂ ਦੀ ਸੇਵਾ ਨਹੀਂ ਕਰ ਸਕੇ। ਸੋ ਆਓ ਆਪਾਂ ਨੂੰ ਸਾਰਿਆਂ ਨੂੰ ਮਿਲ ਕੇ ਉਹਨਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਚਾਹੀਦੀਆਂ ਨੇ। ਚਲੋ ਆਪਾਂ ਚੱਲ ਕੇ, ਪਤਾ ਚੱਲਿਆ ਕਿ ਉਹ ਅਲੀ ਸ਼ੇਰ ਨਗਰ ਦੇ ਵਿੱਚ ਜਾ ਕੇ ਉਹਨਾਂ ਨੇ ਰਾਤ ਬਤੀਤ ਕੀਤੀ ਹੈ ਤੇ ਆਪਾਂ ਉੱਥੇ ਚੱਲੀਏ। ਤੇ ਕਹਿਣ ਲੱਗੇ ਵੀ ਦੱਸੋ ਆਪਾਂ ਹੁਣ ਉੱਥੇ ਭੇਟਾ ਕੀ ਲੈ ਕੇ ਜਾਈਏ? ਆਪਸ ਵਿੱਚ ਵਿਚਾਰਾਂ ਕਰਨ ਲੱਗੇ। ਕਿਸੇ ਸਿਆਣੇ ਸੱਜਣ ਨੇ ਆਖਿਆ ਵੀ ਜਦੋਂ ਮਹਾਂਪੁਰਸ਼ਾਂ ਦੇ ਕੋਲ ਜਾਈਦਾ ਨਾ, ਉੱਥੇ ਕੁਝ ਮਾਇਆ ਆਦਿਕ, ਕਿਉਂਕਿ ਗੁਜ਼ਰਾਨ ਵਾਸਤੇ ਮਾਇਆ ਦੀ ਜ਼ਰੂਰਤ ਹੈ, ਇਸ ਕਰਕੇ ਮਾਇਆ ਆਦਿਕ ਕੁਝ ਲੈ ਕੇ ਚੱਲੀਏ ਤੇ ਕੁਝ ਛਕਣ ਵਾਸਤੇ ਜਿਹੜਾ ਗੁੜ ਆ ਉਹ ਲੈ ਕੇ ਚੱਲੀਏ। ਹੁਣ ਇਹਨਾਂ ਨੇ ਇੱਕ ਗੁੜ ਦੀ ਭੇਲੀ ਲਈ ਹੈ ਤੇ ਨਾਲ ਕੁਝ ਟਕੇ ਲਏ ਨੇ, ਇੱਕ ਥੈਲੀ ਵਿੱਚ ਪਾਏ ਤੇ ਇੱਥੋਂ ਰਵਾਨਗੀ ਪਾ ਦਿੱਤੀ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੂੰ ਮਿਲਣ ਵਾਸਤੇ ਜਾ ਰਹੇ ਨੇ ਤਾਂ ਰਸਤੇ ਦੇ ਵਿੱਚੋਂ ਇੱਕ ਵਿਅਕਤੀ ਆਉਂਦਾ ਮਿਲਿਆ। ਉਹਨੂੰ ਸਵਾਲ ਕਰਨ ਲੱਗੇ ਵੀ ਸੱਜਣਾ ਤੂੰ ਕਿੱਥੋਂ ਆਇਆ? ਉਹ ਕਹਿਣ ਲੱਗਾ ਵੀ ਮੈਂ ਗੁਰੂ ਤੇਗ ਬਹਾਦਰ ਜੀ ਦੇ ਦਰਸ਼ਨ ਕਰਕੇ ਆਇਆ। ਕਹਿੰਦੇ ਅਸੀਂ ਵੀ ਗੁਰੂ ਤੇਗ ਬਹਾਦਰ ਜੀ ਦੇ ਦਰਸ਼ਨ ਕਰਨ ਵਾਸਤੇ ਚੱਲੇ ਹਾਂ, ਲੇਕਿਨ ਤੂੰ ਇਉਂ ਦੱਸ ਵੀ ਗੁਰੂ ਤੇਗ ਬਹਾਦਰ ਜੀ ਕੁਝ ਮੰਗਦੇ ਤਾਂ ਨਹੀਂ, ਕੋਈ ਭੇਟਾ ਵਗੈਰਾ ਤਾਂ ਨਹੀਂ ਲੈਂਦੇ? ਉਹ ਕਹਿਣ ਲੱਗੇ ਵੀ ਨਹੀਂ, ਮੇਰੇ ਕੋਲ ਵੀ ਕੋਈ ਪੈਸਾ ਨਹੀਂ ਸੀ, ਕੋਈ ਭੇਟਾ ਨਹੀਂ ਸੀ, ਮੈਂ ਤੇ ਆਪ ਇਸੇ ਤਰ੍ਹਾਂ ਖਾਲੀ ਹੱਥੀਂ ਮੱਥਾ ਟੇਕ ਕੇ ਆਇਆ ਤੇ ਉਹਨਾਂ ਦੀਆਂ ਬੜੀਆਂ ਅਸ਼ੀਸਾਂ ਪ੍ਰਾਪਤ ਕਰਕੇ ਲੈ ਕੇ ਆਇਆ। ਤੇ ਉਹ ਫਿਰ ਮਨ ਵਿੱਚ ਵਿਚਾਰ ਕਰਨ ਲੱਗੇ ਵੀ ਜੇ ਕਿਤੇ ਆਪਾਂ ਪੈਸੇ ਲੈ ਕੇ ਚਲੇ ਗਏ, ਕਿਤੇ ਐਸਾ ਨਾ ਹੋਵੇ ਵੀ ਸਤਿਗੁਰੂ ਪਾਤਸ਼ਾਹ ਆਪਣੇ ਪੈਸੇ ਵੇਖ ਕੇ ਆਪਣੇ ਕੋਲ ਮੰਗ ਨਾ ਲੈਣ। ਜਿਹੜਾ ਗੁੜ ਸੀ ਉਹ ਉਹਨਾਂ ਨੇ ਆਪਸ ਵਿੱਚ ਵੰਡ ਕੇ ਛਕ ਲਿਆ ਤੇ ਜਿਹੜੇ ਪੈਸੇ ਸੀ ਉਹ ਅੱਕ ਦੀਆਂ ਜੜ੍ਹਾਂ ਦੇ ਵਿੱਚ ਦੱਬ ਦਿੱਤੇ। ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਚਰਨਾਂ ਵਿੱਚ ਪਹੁੰਚੇ, ਜਾ ਕੇ ਨਤਮਸਤਕ ਹੋਏ, ਜਾ ਕੇ ਦੱਸਿਆ ਕਿ ਮਹਾਰਾਜ ਅਸੀਂ ਪੰਧੇਰ ਨਗਰ ਤੋਂ ਆਏ ਹਾਂ, ਸਾਡੇ ਕੋਲੋਂ ਭੁੱਲ ਹੋ ਗਈ ਤੁਹਾਡੀ, ਅਸੀਂ ਕੋਈ ਟਹਿਲ ਸੇਵਾ ਨਹੀਂ ਕਰ ਸਕੇ। ਸਤਿਗੁਰੂ ਪਾਤਸ਼ਾਹ ਜੀ ਨੇ ਕਹਿੰਦੇ ਕੋਈ ਬਚਨ ਨਹੀਂ ਕੀਤਾ। ਬਹੁਤ ਸਾਰੇ ਲੋਕਾਂ ਦੇ ਵਿੱਚ ਕੋਲੋਂ ਇਹ ਵੀ ਗੱਲਾਂ ਸੁਣਨ ਵਾਸਤੇ ਮਿਲਦੀਆਂ ਨੇ ਕਿ ਸਤਿਗੁਰੂ ਪਾਤਸ਼ਾਹ ਜੀ ਨੇ ਭੁੱਖੜ ਪੰਧੇਰ ਸ਼ਬਦ ਵਰਤਿਆ, ਪਰ ਇਤਿਹਾਸ ਨੂੰ ਜਦੋਂ ਵਾਚਦੇ ਹਾਂ, ਇਤਿਹਾਸ ਦੇ ਵਿੱਚ ਐਸਾ ਕੋਈ ਵੀ ਜ਼ਿਕਰ ਨਹੀਂ ਆਉਂਦਾ, ਇਹ ਸਿਰਫ ਦੰਦ ਕਥਾਵਾਂ ਨੇ। ਕਿਉਂਕਿ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਉਹਨਾਂ ਨੂੰ ਕਿਸੇ ਪ੍ਰਕਾਰ ਦਾ ਕੋਈ ਲਾਲਚ ਅਲਕ ਨਹੀਂ ਸੀ।
ਉਹਨਾਂ ਨੂੰ ਨਾ ਤੇ ਕੋਈ ਖਾਣ ਪੀਣ ਦਾ ਸ਼ੌਕ ਸੀ ਤੇ ਨਾ ਹੀ ਮਾਇਆ ਦੇ ਨਾਲ ਪਿਆਰ ਸੀ। ਜੇ ਕਿਤੇ ਮਾਇਆ ਨਾਲ ਪਿਆਰ ਹੁੰਦਾ ਤੇ ਬਾਬੇ ਬਕਾਲੇ ਦੀ ਧਰਤੀ ਦੇ ਉੱਪਰ ਹੀ ਟਿਕੇ ਰਹਿੰਦੇ, ਧੀਰ ਮੱਲੀਆਂ ਤੇ ਭਜਾ ਹੀ ਦਿੱਤਾ ਸੀ ਉੱਥੋਂ ਭਾਈ ਮੱਖਣ ਸ਼ਾਹ ਵਰਗਿਆਂ ਨੇ। ਪਰ ਮੇਰੇ ਸਤਿਗੁਰੂ ਪਾਤਸ਼ਾਹ ਜੀ ਇਸ ਝਮੇਲੇ ਵਿੱਚ ਨਹੀਂ ਪੈਣਾ ਚਾਹੁੰਦੇ ਸਨ। ਇਸ ਕਰਕੇ ਸਤਿਗੁਰਾਂ ਨੇ ਉੱਥੋਂ ਕੂਚ ਕਰਨਾ ਹੀ ਠੀਕ ਸਮਝਿਆ। ਇਸ ਕਰਕੇ ਇੱਥੇ ਵੀ ਸਤਿਗੁਰੂ ਪਾਤਸ਼ਾਹ ਜੀ ਨੇ ਕੋਈ ਐਸਾ ਕੋਈ ਮਾੜਾ ਬਚਨ ਨਹੀਂ ਬੋਲਿਆ ਤੇ ਸਤਿਗੁਰੂ ਅਡੋਲ ਚਿੱਤ ਬੈਠੇ ਰਹੇ ਤੇ ਸੰਗਤ ਦਰਸ਼ਨ ਕਰਕੇ ਵਾਪਸ ਆ ਗਈ। ਫਿਰ ਉਧਰੋਂ ਅਲੀ ਸ਼ੇਰ ਨਗਰ ਦੇ ਲੋਕਾਂ ਨੂੰ ਜਦੋਂ ਪਤਾ ਲੱਗਿਆ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸਾਡੇ ਨਗਰ ਦੇ ਵਿੱਚ ਆ ਕੇ ਰਾਤ ਰਹੇ ਨੇ, ਤੇ ਉਹਨਾਂ ਨੇ ਵੀ ਮਨ ਬਣਾਇਆ ਵੀ ਆਪਾਂ ਵੀ ਗੁਰੂ ਜੀ ਦੇ ਦਰਸ਼ਨ ਕਰਕੇ ਆਈਏ। ਤੇ ਇਕੱਠੇ ਹੋਣ ਲੱਗੇ। ਇਕੱਠੇ ਹੋ ਕੇ ਆਖਿਆ ਵੀ ਆਪਾਂ ਉਹਨਾਂ ਵਾਸਤੇ ਭੇਟਾ ਕੀ ਲੈ ਕੇ ਜਾਈਏ। ਉਹ ਵਿਚਾਰ ਕਰਨ ਲੱਗੇ। ਕਿਸੇ ਨੇ ਆਖਿਆ, ਕਹਿੰਦੇ ਵੀ ਪੰਧੇਰ ਨਗਰ ਦੇ ਲੋਕ ਆਏ ਸੀ, ਆ ਆਪਾਂ ਨੂੰ ਉਹਨਾਂ ਤੋਂ ਪਤਾ ਕਰਨਾ ਚਾਹੀਦਾ ਹੈ, ਉਹਨਾਂ ਤੋਂ ਪਤਾ ਕਰਨਾ ਚਾਹੀਦਾ ਕਿ ਉਹ ਕੀ ਭੇਟਾ ਲੈ ਕੇ ਆਏ ਸੀ ਤੇ ਸਤਿਗੁਰੂ ਜੀ ਨੇ ਕੀ ਉਹਨਾਂ ਦੇ ਕੋਲੋਂ ਭੇਟਾ ਲਈ ਹੈ। ਤੇ ਉਹਨਾਂ ਦੇ ਵਿੱਚੋਂ ਇੱਕ ਜਣਾ ਬੋਲਿਆ, ਕਹਿਣ ਲੱਗਾ ਬਈ ਮੈਂ ਵੀ ਉਸ ਵੇਲੇ ਉੱਥੇ ਹਾਜ਼ਰ ਸੀ ਜਦੋਂ ਪੰਧੇਰਾਂ ਦੇ ਲੋਕ ਆਏ ਸੀ, ਉਹ ਵੀ ਕੋਈ ਭੇਟਾ ਨਹੀਂ ਲੈ ਕੇ ਆਏ ਤੇ ਸਤਿਗੁਰੂ ਪਾਤਸ਼ਾਹ ਜੀ ਨਾਲ ਇਸ ਤਰ੍ਹਾਂ ਹੀ ਦਰਸ਼ਨ ਕਰਕੇ ਚਲੇ ਗਏ ਨੇ ਤੇ ਵਿਚਾਰਾਂ ਕਰਕੇ ਚਲੇ ਗਏ ਨੇ। ਸਤਿਗੁਰੂ ਜੀ ਨੇ ਨਾਮ ਬਾਣੀ ਦਾ ਉਪਦੇਸ਼ ਸਾਰਿਆਂ ਨੂੰ ਦਿੱਤਾ ਹੈ। ਤੇ ਇਸ ਤਰ੍ਹਾਂ ਜਦੋਂ ਉਹਨਾਂ ਨੇ ਗੱਲ ਸੁਣੀ, ਉਹਨਾਂ ਨੇ ਵੀ ਆਖਿਆ ਫਿਰ ਆਪਾਂ ਨੂੰ ਵੀ ਕੋਈ ਚੀਜ਼ ਲਿਜਾਣ ਦੀ ਕੀ ਲੋੜ ਹੈ। ਇਸ ਕਰਕੇ ਉਹ ਵੀ ਕੋਈ ਵਸਤੂ ਨਾ ਲੈ ਕੇ ਗਏ। ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਚਰਨਾਂ ਵਿੱਚ ਪਹੁੰਚੇ, ਜਾ ਕੇ ਨਤਮਸਤਕ ਹੋਏ। ਸਤਿਗੁਰੂ ਪਾਤਸ਼ਾਹ ਜੀ ਅਡੋਲ ਬਿਰਤੀ ਦੇ ਵਿੱਚ ਉਸ ਪਾਰ ਬ੍ਰਹਮ ਪਰਮੇਸ਼ਰ ਦੇ ਰੰਗ ਵਿੱਚ ਰਤੇ ਹੋਏ ਬੈਠੇ ਰਹੇ। ਤੇ ਅਲੀ ਸ਼ੇਰ ਦੇ ਜਿਹੜੇ ਨਗਰ ਸੀ, ਨਗਰ ਦੇ ਲੋਕ ਸਨ, ਉਹ ਵੀ ਗੁਰੂ ਜੀ ਦੀ ਸੇਵਾ ਕਰਕੇ ਕੋਈ ਸਤਿਗੁਰਾਂ ਦੀ ਖੁਸ਼ੀ ਪ੍ਰਾਪਤ ਨਹੀਂ ਕਰ ਸਕੇ, ਉਹ ਵਾਪਸ ਆ ਗਏ। ਇਸ ਤੋਂ ਬਾਅਦ ਸਤਿਗੁਰੂ ਪਾਤਸ਼ਾਹ ਜੀ ਨੇ ਪਿੰਡ ਜੋਗਾ ਵੱਲ ਨੂੰ ਰੁਖ ਕੀਤਾ। ਸਿੱਖ ਸੰਗਤਾਂ ਸਮੇਤ ਜੋਗਾ ਨਗਰ ਦੇ ਵਿੱਚ ਪਹੁੰਚਦੇ ਨੇ। ਜੋਗਾ ਨਗਰ ਦੇ ਵਿੱਚ ਪਹੁੰਚਦਿਆਂ ਦੁਪਹਿਰ ਹੋ ਗਈ ਹੈ। ਜਦੋਂ ਦੁਪਹਿਰ ਹੋ ਗਈ, ਸਤਿਗੁਰੂ ਪਾਤਸ਼ਾਹ ਜੀ ਨੇ ਇਸ਼ਾਰਾ ਕੀਤਾ ਮੱਝ ਦੇ ਵੱਲ, ਕਹਿਣ ਲੱਗੇ ਭਾਈ ਮੱਝ ਦਾ ਜਿਹੜਾ ਦੁੱਧ ਆ ਉਹ ਚੋਵੋ, ਕਿਉਂਕਿ ਸਤਿਗੁਰੂ ਪਾਤਸ਼ਾਹ ਜੀ ਸਮੇਤ ਲਾਮ ਲਸ਼ਕਰ ਸਮੇਤ ਪਰਿਵਾਰ ਹੀ ਇਸ ਇਲਾਕੇ ਦੇ ਵਿੱਚ ਆਏ ਹੋਏ ਸਨ ਤੇ ਉਸ ਵੇਲੇ ਜਿਹੜੇ ਮਾਲ ਪਸ਼ੂ ਆਦਿਕ ਸਤਿਗੁਰਾਂ ਦੇ ਕੋਲ ਸੀ ਉਹ ਵੀ ਨਾਲ ਹੀ ਲੈ ਕੇ ਆਏ ਹੋਏ ਸਨ। ਤੇ ਸਤਿਗੁਰੂ ਪਾਤਸ਼ਾਹ ਜੀ ਨੇ ਨਾਲ ਹੀ ਇਸ਼ਾਰਾ ਕੀਤਾ ਸਿੱਖ ਨੂੰ ਕਿ ਭਾਈ ਇਹਨਾਂ ਦੇ ਹਰੇ ਚਾਰੇ ਦਾ ਪ੍ਰਬੰਧ ਕਰੋ।
ਤੇ ਬਹੁਤ ਯਤਨ ਕਰਨ ਦੇ ਬਾਵਜੂਦ ਵੀ ਕੁਝ ਵੀ ਨਾ ਕਰ ਸਕੇ। ਤੇ ਸਤਿਗੁਰੂ ਪਾਤਸ਼ਾਹ ਜੀ ਨੇ ਇਹ ਜਾਣ ਕੇ ਕਿ ਇੱਥੇ ਵੀ ਲੋਕ ਥੋੜ੍ਹੀ ਮੱਤ ਵਾਲੇ ਰਹਿੰਦੇ ਨੇ, ਇਸ ਕਰਕੇ ਇੱਥੇ ਰਹਿਣਾ ਵੀ ਠੀਕ ਨਹੀਂ ਹੈ, ਉਹਨਾਂ ਨੇ ਭੋਪਾਲ ਨਗਰ ਵੱਲ ਨੂੰ ਚਾਲੇ ਪਾ ਦਿੱਤੇ। ਕਹਿੰਦੇ ਭਾਈ ਰਾਤ ਭੋਪਾਲ ਨਗਰ ਦੇ ਵਿੱਚ ਜਾ ਕੇ ਕੱਟਾਂਗੇ। ਤੇ ਰਸਤੇ ਦੇ ਵਿੱਚ ਜਾਂਦਿਆਂ ਜੋਗੇ ਦਾ ਪਿਤਾ ਵੀ ਮਿਲਿਆ ਤੇ ਉਹਨੇ ਆਖਿਆ, ਮਹਾਰਾਜ ਤੁਸੀਂ ਮੇਰੇ ਵੱਡੇ ਵਿਚਾਲੜਾ ਜਿਹੜਾ ਪੁੱਤਰ ਹੈ ਉਹਦੇ ਵੱਲੋਂ ਜਿਹੜਾ ਬੰਨ੍ਹਿਆ ਹੋਇਆ ਪਿੰਡ ਹੈ ਰਲੀਆ, ਜਿਹਨੂੰ ਅਸੀਂ ਅੱਜ ਰੱਲੇ ਦੇ ਨਾਮ ਨਾਲ ਜਾਣਦੇ ਹਾਂ, ਕਿਉਂਕਿ ਰੱਲਾ, ਮਾਖਾ ਤੇ ਜੋਗਾ ਇਹ ਤਿੰਨ ਭਰਾ ਨੇ। ਇਹ ਤਿੰਨ ਭਰਾਵਾਂ ਨੇ ਪਿੰਡ ਬੰਨੇ ਨੇ ਅੱਡੋ ਅੱਡੀ। ਸੋ ਰਲੀਏ ਦੇ ਪਿੰਡ ਤੁਸੀਂ ਚਲੇ ਜਾਓ ਮਹਾਰਾਜ। ਸਤਿਗੁਰੂ ਪਾਤਸ਼ਾਹ ਵੀ ਉੱਥੇ ਥੋੜ੍ਹਾ ਸਮਾਂ ਰੁਕੇ ਨੇ ਤੇ ਫਿਰ ਸਤਿਗੁਰੂ ਜੀ ਉੱਥੋਂ ਭੋਪਾਲ ਨਗਰ ਦੇ ਵਿੱਚ ਜਾ ਕੇ ਰਾਤ ਵਿਸ਼ਰਾਮ ਕਰਦੇ ਨੇ ਤੇ ਇੱਥੋਂ ਸਤਿਗੁਰੂ ਜੀ ਖੀਵੇ ਵੱਲ ਨੂੰ ਚਾਲੇ ਪਾਉਣਗੇ ਰਾਤ ਵਿਸ਼ਰਾਮ ਕਰਨ ਉਪਰੰਤ।